ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਦਿਖਾਉਣੇ ਆਪਣੇ ਜਿੱਤੇ ਹੋਏ ਕਬੂਤਰ ਵੀਰੇ। ਆ ਗਿੱਲ ਦੇ ਘਰੇ, ਗਿੱਲ ਬਾਹਰੋਂ ਹੀ ਥੋੜਾ। ਆ ਗਿੱਲ ਦੇ ਘਰੇ ਨੇ ਜਿਹੜੇ ਆਪਣੇ। ਆ ਕਬੂਤਰ ਆ ਜੀ ਆਪਣਾ, ਇਹ ਕਰਾਲੀ ਤੋਂ ਵੀ ਜਿੱਤਿਆ ਹੋਇਆ ਤੇ ਸਿਹਾਗ ਤੋਂ ਵੀ ਜਿੱਤਿਆ ਹੋਇਆ ਜੀ। ਆ ਕਬੂਤਰ ਬਾਕੀ ਲਈ ਫੜ ਫੜ ਕੇ ਥੋੜਾ ਅੱਗੇ ਨੂੰ ਲਿਆ ਆ ਜਾ ਜੀ।
ਬਾਕੀ ਟਵਾਣੇ ਤੋਂ ਜਿੱਤਿਆ ਹੋਇਆ।
ਆ ਕਬੂਤਰ ਟਵਾਣੇ ਤੋਂ ਜਿੱਤਿਆ ਹੋਇਆ ਆਪਣਾ ਵੀਰੇ। ਮੋਹਰ ਹਾਲੇ ਵੀ ਲੈ ਰਿਹਾ ਟਵਾਣੇ ਵਾਲਿਆਂ ਨੇ, ਪਤਾ ਨਹੀਂ ਕਿਹੜੀ ਲਾਈ ਆ।
ਆ ਵੀ ਲਓ।
ਅੱਜ ਲਵੇੜੇ ਤੋਂ ਜਿੱਤੀ ਆ ਕਬੂਤਰੀ ਆਪਣੀ, ਪੈਰ ਤੇ ਡੱਕੇ ਨੇ ਇਹਦੇ ਆ।
ਇਹ ਹਰਿਆਣੇ ਤੋਂ
ਆਹ ਕਬੂਤਰੀ 84 ਜਿੱਤੀ ਸੀ ਵੀਰੇ। ਆਹ ਦੇਖੋ ਜੀ, ਆਹ 84 ਵਾਲੀ ਕਬੂਤਰੀ ਆਪਣੀ।
ਇਹ ਕਬੂਤਰ ਜੀ 2021 ਚ ਜਿੱਤਿਆ ਹੋਇਆ, ਸਿਆਹ ਕੇ ਜਿੱਤਿਆ ਹੋਇਆ ਹੈ।
ਆਹ ਕਬੂਤਰ 2021 ਚ ਜਿੱਤਿਆ ਸੀ ਆਪਣਾ ਕਬੂਤਰ, ਸਿਹਾਗ ਤੋਂ ਜਿੱਤਿਆ ਸੀ ਵੀਰੇ ਇਹ।
ਇਹ ਸ਼ਾਹ ਖਾ ਥੇ ਬਨੇੜੇ ਤੋਂ ਵੀ ਜਿੱਤਿਆ ਸੀ, ਕਮੇੜੀ ਤੋਂ ਵੀ ਜਿੱਤਿਆ ਸੀ।
ਆਹ ਸ਼ਾਹ ਅੱਖਾਂ ਆਪਣਾ ਤੋਂ ਘਮੇੜੀ ਤੋਂ ਵੀ ਜਿੱਤਿਆ ਤੇ ਥੇ ਬਨੇੜੇ ਤੋਂ ਵੀ ਜਿੱਤਿਆ ਕਬੂਤਰ ਇਹ। ਆਹ ਦੇਖੋ ਜੀ,
ਆਹ ਕਬੂਤਰੀ ਹਰਿਆਣੇ ਤੋਂ ਜਾਦਲਪੁਰ ਤੋਂ ਜਿੱਤੀ ਹੈ।
ਆਹ ਕਬੂਤਰੀ ਹਰਿਆਣੇ ਤੋਂ ਜਾਜਲਪੁਰ ਤੋਂ ਜੇਤੂ ਆ। ਰਾਤ ਨੂੰ ਉੱਪਰੇ ਰਹਿ ਗਈ ਸੀ, ਟਾਵਰ 'ਚ ਵੜ ਗਈ ਸੀ। ਬਾਈਆਂ ਨੇ ਦੂਏ ਦਿਨ ਫੜ ਕੇ ਦਿੱਤੀ ਕਬੂਤਰੀ ਇਹ ਆਪਾਂ ਨੂੰ।
ਇਹ ਮਰੌੜੀ ਤੋਂ ਜਿੱਤੀ ਹੋਈ ਆ 2023 ਚ।
ਆਹ ਕਬੂਤਰੀ ਆਪਣੀ ਮਰੋੜੀ ਤੋਂ ਜਿੱਤੀ ਸੀ ਵੀਰੇ। 7 ਦਾ ਟਾਈਮ ਕਰਿਆ ਸੀ ਚੋਚੀ ਗਾਜੇ ਵਾਲੀ ਨੇ ਵੀ 7 ਦਾ ਕਰਿਆ ਸੀ, ਆਪਣੀ ਨੇ ਵੀ। ਤਿੰਨ ਕਬੂਤਰਾਂ ਨੇ ਟਾਈਮ ਕਰਿਆ ਸੀ ਬਾਈ। ਆਹ ਕਬੂਤਰੀ ਆਪਣੀ ਉਹ।
ਤੇ ਆਹ ਕਬੂਤਰ 2023 ਚ।
ਆਹ ਕਬੂਤਰ ਜਿੱਤਿਆ ਸੀ 2023 ਚ ਘਮੇੜੀ। ਤੇ ਐਤਕੀ ਦੁਬਾਰੋਂ ਫੇਰ ਕੱਢਿਆ ਸੀ, ਚੱਲਿਆ ਨਹੀਂ ਕਬੂਤਰ ਦੁਬਾਰੋਂ। ਆਹ ਦੇਖੋ ਜੀ,
ਇਹ ਮੱਦੀਪੁਰ ਤੋਂ ਜਿੱਤਿਆ ਸੀ ਜੀ।
ਮਹਾਦੀਪੁਰ ਤੋਂ।
ਹਾਂ।
ਆਹ ਪੱਠਾ ਮਹਾਦੀਪੁਰ ਤੋਂ ਜਿੱਤਿਆ ਸੀ ਵੀਰੇ। ਹਾਂ,
ਆ ਵੀ ਇਹਦੀ ਭੈਣ ਆ ਜੀ।
ਇਹ ਵੀਰੇ ਮਹਾਦੀਪੁਰ ਜਿੱਤੀ ਹੈ।
ਹਾਂ।
ਹਾਂ,
ਇੱਕ ਆ ਜਿਹੜੀ ਕਾਮੀ ਖੁਰਦ
ਜਿਹੜੀ ਕਾਮੀ ਖੁਰਦ ਆਪਣੀ ਕਬੂਤਰੀ ਜਿੱਤੀ ਤੀ। ਆਹ ਜੀ। ਇਹ ਉਹਦੀ ਸਗੀ ਭੈਣ ਆ ਵੀਰੇ, ਉਹ ਰਾਤ ਨੂੰ ਉੱਪਰ ਰਹਿ ਗਈ ਤੀ ਕਬੂਤਰੀ, ਹੱਥ ਨਹੀਂ ਲੱਗੀ, ਉਹਦੀ ਸਗੀ ਭੈਣ ਆ। 187 ਕਬੂਤਰ ਉੱਡੇ ਦਾ ਨਾ?
207 ਜੀ।
ਨਾ, 187, 207 ਪਿੰਜਰ ਉੱਡੇ।
ਹਾਂ, 207।
187 ਕਬੂਤਰ ਉੱਡੇ ਦੇ।
ਜਦੋਂ ਕਾਰ ਨੂੰ ਉਹਨਾਂ ਨੇ ਛੋੜਿਆ ਤਾ ਗੇਲ, ਸਿੰਮੂ ਤੇਰਾ ਗੇਲ ਛੋੜਿਆ ਤਾ। ਭੁੰਨਰੇੜੀ ਤੇ ਕੇ ਥਮ ਕੜਾ ਜਾ ਰਹੇ ਥੇ?
ਹਾਂ, ਆ ਭੁੰਨਰੇੜੀ ਤੇ ਜਿੱਤੂ ਆ ਵੀਰੇ ਕਬੂਤਰ ਆਪਣਾ।
ਪਿਛਲੇ ਸਾਲ।
ਪਿਛਲੇ ਸਾਲ ਵੀਰੇ। ਇਹ ਅਵਤਾਰ ਦਿੰਦੇ ਸ਼ਿਵਜੋਤ ਚੀਕੇ ਦੇ ਨਾਂ ਤੇ ਕਬੂਤਰ ਛੱਡਿਆ ਸੀ ਆਪਾਂ ਨੇ। ਆਹ ਕਬੂਤਰੀ ਆਪਣੀ ਜਿੱਤੀ ਹੋਈ ਵੀਰੇ, ਆਹ ਸਮੂਰਾਂ ਵਾਲੇ ਵੱਜਦੇ ਜਿਹੜੇ ਆਪਣੇ ਕਬੂਤਰ ਉਹ ਨੇ। ਇਹਦਾ ਭਾਈ ਬਾੜ ਤੇ ਜਿੱਤਿਆ ਸੀ ਕਬੂਤਰ ਦਾ। ਆਹ ਦੇਖੋ ਜੀ, ਰੱਤਿਆਂ ਚੋਂ। ਇਹ ਦੰਦਰਾਲੇ ਵਾਲਾ ਜੀ। ਇਹ ਆਪਣਾ ਪੰਜਵਾਂ ਹਾਰ ਗਿਆ ਸੀ ਕਬੂਤਰ। ਤੀਜਾ ਆਪਣੇ ਰੱਤੇ ਨੇ ਚੱਕ ਲਿਆ ਸੀ ਕੱਪ ਤੇ ਪੰਜਵਾਂ ਹਾਰ ਗਿਆ ਸੀ ਕਬੂਤਰ। ਬਾਹਲਾ ਡਾਵਾ ਸੀ ਘਰੇ, ਕਮੀ ਰਹਿ ਗਈ ਸੀ ਕਬੂਤਰ ਜੇ, ਤਾਂ ਬਹਿ ਗਿਆ ਸੀ ਕਬੂਤਰ ਵੀਰੇ।
ਇਹ ਕਬੂਤਰ ਨੇ ਤਾਂ ਹੁਣ 2024 ਤੇ 84 7 ਦਾ।
ਆਹ ਕਬੂਤਰੀ ਆਪਾਂ ਜਿਹੜੇ 84 ਛੱਡੀ ਦੀ, ਟਾਈਮ ਖਾ ਕੇ ਆ ਗਈ ਸੀ ਕਬੂਤਰੀ, 7 ਦਾ ਟਾਈਮ ਕਰ ਗਈ ਸੀ ਉੱਥੇ ਮੋਟਰਸਾਈਕਲ ਵਾਲੀ ਬਾਜੀ ਦੇ ਬਾਈ। ਇੱਕ ਆਪਣੀ ਕਬੂਤਰੀ ਬਹਿ ਕੇ ਹਰ ਗਈ ਸੀ, ਆਹ ਕਬੂਤਰੀ ਟਾਈਮ ਖਾ ਕੇ ਆ ਗਈ ਸੀ। ਇਹਨੇ 7 ਦਾ ਟਾਈਮ ਕਰਿਆ ਸੀ ਉੱਥੇ। ਬਸ ਠੀਕ ਕਰਦੇ ਬਸ।